ਹੁਣ ਧਮਾਕਾ ਜੀ।
ਇੱਕੋ ਰੇਟ ਪੰਜਾਹ ਹਜ਼ਾਰ ਦਾ ਦੇ ਬੱਬੂ।
ਹਾਂਜੀ ਹਾਂਜੀ
ਲਾਇਕ ਤੇਰੀ ਵੀਡੀਓ ਲਾਇਕ ਕਮੈਂਟ ਸ਼ੇਅਰ ਕਰਕੇ ਮੈਨੂੰ ਸ਼ਾਪ ਸਕਰੀਨ ਭੇਜ ਦੇ, ਪੰਜ ਹਜ਼ਾਰ ਤੇਰੇ ਵੱਲੋਂ ਛੱਡਤਾ।
ਹਾਂਜੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਜੀ ਹੈਪੀ ਸ਼ਰਮਾ ਕੋਲੇ, ਬਾਈ ਕੋਲੇ। ਤੇ ਬਾਈ ਜੀ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਹੁੰਦੇ ਨੇ ਤੇ ਬਾਈ ਜੀ ਮੂਹਰੇ ਲੋਹੜੀ ਆਉਣ ਵਾਲੀ ਆ, ਬਾਈ ਕਹਿੰਦਾ ਅੱਜ ਖੁੱਲ ਕੇ ਆਫਰ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ, ਆਫਰ ਆਪਾਂ ਵੱਡੇ ਦੇਵਾਂਗੇ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੋ ਬਾਈ ਜੀ?
ਕੀ ਹਾਲ ਆ ਬਾਈ, ਠੀਕ ਹੋ?
ਵਧੀਆ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ ਬਾਈ? ਤੇ ਤੁਹਾਨੂੰ ਲੋਹੜੀ ਦੀਆਂ ਬਾਈ ਲੱਖ ਲੱਖ ਮੁਬਾਰਕਾਂ ਬਾਈ ਐਡਵਾਂਸ ਦੇ ਵਿੱਚ, ਤੇ ਮਾਘੀ ਦੀਆਂ ਵੀ ਬਾਈ। ਤੇ ਅੱਜ ਤੁਹਾਨੂੰ ਲੋਹੜੀ ਤੇ ਸਪੈਸ਼ਲੀ ਆਪਾਂ ਬਾਈ ਟਰੈਕਟਰਾਂ ਤੇ ਡਿਸਕਾਊਂਟ ਦੇਵਾਂਗੇ। ਤੇ ਇੱਕ ਬੇਨਤੀ ਹੈ ਬਾਈ ਹੱਥ ਬੰਨ ਕੇ, ਜੇ ਤੁਹਾਨੂੰ ਨਹੀਂ ਵੀਡੀਓ ਚੰਗੀ ਲੱਗਦੀ ਕਮੈਂਟ ਕਰਕੇ ਦੱਸ ਦਿਓ ਬਾਈ, ਆਪਾਂ ਵੀਡੀਓ ਬਣਾਉਣੀ ਛੱਡ ਦਾਂਗੇ। ਵਿੱਚ ਮੈਨੂੰ ਕਮੈਂਟ ਆਉਂਦੇ ਆ ਮਾੜੇ ਚੰਗੇ ਵੀ ਆਉਂਦੇ ਆ ਬਾਈ ਹਨਾ, ਤੇ ਨਹੀਂ ਚੰਗਾ ਲੱਗਦਾ ਬਾਈ ਨਾ ਬਣਾਇਆ ਕਰਾਂ, ਮੈਨੂੰ ਕਿਹੜਾ ਵਿਊ ਆਉਂਦੇ ਬਾਈ,
ਇਹ ਵੀ ਗੱਲ ਹੈ ਜੀ।
ਕਿ ਨਹੀਂ ਬਾਈ?
ਤੇ ਕਮੈਂਟ ਜ਼ਰੂਰ ਕਰਦਿਆ ਕਰੋ ਤੇ ਹਜੇ ਤੱਕ ਆਪਾਂ ਦਾ ਜਿਵੇਂ ਕਹਦੇ ਬੈਡ ਕਮੈਂਟ ਹਜੇ ਤੱਕ ਆਇਆ ਨਹੀਂਗਾ, ਤੇ ਕਮੈਂਟ ਜ਼ਰੂਰ ਕਰਦਿਆ ਕਰੋ ਬਾਈ ਜੀ। ਤੇ ਆਪਾਂ ਸਟਾਰਟ ਕਰਾਂਗੇ ਬਾਈ ਸੱਤ ਸੌ ਪੈਂਤੀ ਤੋਂ।
ਆ ਜਾਓ ਬਾਈ, ਤੁਹਾਨੂੰ ਦਿਖਾਉਂਦੇ ਟਰੈਕਟਰ।
ਲੈ ਵੀ
ਹਾਂ, ਸੱਤ ਸੌ ਪੈਂਤੀ ਬਾਈ, ਚਾਰੇ ਪਾਸੇ ਮਾਰਦੇ ਕੈਮਰਾ। ਇਹ ਬਾਨਵੇਂ ਮਾਡਲ ਆ ਬਾਈ,
ਲੈ ਵੀ ਬਾਨਵੇਂ ਮਾਡਲ ਹੈਗਾ।
ਮਗਰਿਆੜ ਰੰਗ ਹੋਇਆ ਕੱਲੇ, ਬਾਕੀ ਸਾਰਾ ਓਰੀਜਨਲ ਆ।
ਠੀਕ ਹੈ ਜੀ।
Talwandi sabo ਦਾ ਨੰਬਰ ਆ
ਪੀ ਵੀ ਪੰਤਾਲੀ। ਲੈ ਵੀ Talwandi sabo ਦਾ ਨੰਬਰ ਹੈਗਾ, ਮਗਰਾਟ ਕੱਲੇ ਪੇਂਟ ਹੋਏ ਹੋਏ ਤੇ ਟਾਇਰ ਟੱਪਿਆ ਜੀ।
ਪੰਤਾਲੀ। ਹਾਂਜੀ ਹਾਂਜੀ, ਮੂਹਰਲੇ ਟਾਇਰ ਹੈਗੇ ਆ ਸੱਤਰ ਕੁ ਪੈਸੇ, ਪਿਛਲੇ ਚਾਲੀ ਕੁ ਪੈਸੇ ਆ ਬਾਈ।
ਠੀਕ ਹੈ ਜੀ।
ਚਾਲੀ ਤੋਂ ਘੱਟ ਹੀ ਲਾ ਲਾ, ਮਾੜੇ ਮੋਟੇ ਚਾਲੀ ਲੈ ਲਾ ਤੂੰ।
ਠੀਕ ਹੈ ਜੀ।
ਸਵਾ ਲੱਖ ਰੁਪਇਆ ਡਿਮਾਂਡ ਆ, ਇੱਕ ਲੱਖ ਪੰਦਰਾਂ ਹਜ਼ਾਰ ਦਾ ਦੇ।
ਠੀਕ ਹੈ ਜੀ।
ਲੈ ਬਾਈ, ਇਹ ਚੋਂ ਤਾਂ ਆਪੇ ਚੋਂ ਇਹਦੀ ਧੂੜ ਕੱਢ ਦਾਂਗੇ ਆਪਾਂ।
ਠੀਕ ਹੈ ਬਾਈ ਕਹਿੰਦਾ ਇਹਦੀ ਧੂੜ ਕਰ ਦਾਂਗੇ। ਆਹ ਟਰੈਕਟਰ ਦਾ ਬਾਕੀ ਨਾਲੇ ਮਰਿਆ ਵੀ ਨਹੀਂ ਕਦੇ, ਹਮੇਸ਼ਾ ਮੰਨ ਕੇ ਚੱਲੋ ਪਸੰਦ ਜੀ ਰਿਹਾ ਹੈਗਾ।
ਇਹਦੀ ਨਵਾਂ ਨਵਾਂ ਟਰੈਕਟਰ ਆ ਬਾਈ, ਬਿਲਕੁਲ ਨਵਾਂ।
ਠੀਕ ਹੈ ਜੀ।
ਤੇ ਆਪਾਂ ਉਨੇ ਦਾ ਦੇਵਾਂਗੇ ਲੋਹੜੀ ਦੇ ਮੇਲੇ ਤੇ, ਤੇ ਲੋਹੜੀ ਤੇ ਸਪੈਸ਼ਲ ਕਿ ਜਿੰਨੇ ਦਾ ਕਿਸੇ ਨੇ ਦੇਣਾ ਨਹੀਂ।
ਹਾਂਜੀ, ਧਮਾਕਾ।
ਧਮਾਕਾ ਧਮਾਕਾ ਕਰਾਂਗੇ ਇਹਦਾ।
ਠੀਕ ਹੈ ਜੀ।
ਵੀਹ ਮਾਡਲ ਆ ਬਾਈ, ਹਰਿਆਣਾ ਨੰਬਰ।
ਠੀਕ ਹੈ, ਦੇਗੀ ਚੁੱਲ੍ਹੇ ਵਾਲਾ ਤੇ ਫਰੰਟ ਘੋੜਾ ਬੰਪਰ ਲੱਗਿਆ ਹੋਇਆ ਬਾਈ।
ਹਾਂ ਹਾਂ, ਤੇ power steering, reverse P T O, top ਮਾਡਲ ਆ ਵੀਰੇ।
ਠੀਕ ਹੈ ਜੀ, ਟੌਪ ਮਾਡਲ ਆ।
ਠੀਕ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਝ ਮਿਲੂਗਾ।
ਤੇ ਠੀਕ ਹੈ ਜੀ, ਫੋਰ ਸਟਾਰ ਚ ਆ ਗਿਆ।
ਤੇ
ਟਾਇਰ ਟੱਪੇ ਦੀ ਗੱਲ ਕਰੀਏ ਜੀ।
ਟਾਇਰ ਟੱਪਾ ਨਾਲ ਦੇ ਹੈਗੇ ਆ ਬਾਈ, ਨੱਬੇ ਪੈਸੇ ਟਾਇਰ ਆ ਇਹ।
ਠੀਕ ਹੈ ਜੀ। ਬਾਕੀ ਕੰਪੋਰਟ ਵਗੈਰਾ ਵੀ ਕਰਵਾਈ ਹੋਈ ਹੈ, ਲੈ ਵੀ ਜੀ ਦੇਖ ਵੀ ਸਕਦੇ ਹੋਗੇ, ਪੂਰਾ ਓਕੇ ਪੀਸ ਪਿਆ ਹੈਗਾ। ਤੇ ਵੀਹ ਮਾਡਲ ਹੈਗਾ ਬਈ, ਫੁੱਲ ਟੌਪ ਮਾਡਲ। ਕੀ ਡਿਮਾਂਡ ਆ ਬਾਈ ਜੀ?
ਹਾਂਜੀ, ਡਿਮਾਂਡ ਤਾਂ ਇਹਦੀ ਬਾਈ ਪੰਜ ਲੱਖ ਤੇ ਨੱਬੇ ਹਜ਼ਾਰ ਆ।
ਠੀਕ ਹੈ ਜੀ।
ਇੱਕੋ ਹੀ ਪੜਾਕਾ ਪਾਵਾਂ ਬਾਈ,
ਇੱਕੋ ਕਰਦੇ, ਤੂੰ ਤਾਂ ਮੈਨੂੰ ਪਤਾ ਇੱਕੋ ਕਰਦਾ ਹੁੰਦਾ ਗਾ।
ਇੱਕੋ ਹੀ ਰੇਟ ਬਾਈ, ਯੈਸ ਨੋ,
ਠੀਕ ਹੈ ਜੀ।
ਤੇ ਕੋਈ ਦੇ ਕੇ ਵੀ ਦਿਖਾਵੇ ਬੱਬੂ।
ਲੈ ਬਾਈ ਜੀ, ਜਿਵੇਂ ਆਪਾਂ ਕਰੀਏ ਹੁਣ ਇਹਦੇ ਉੱਤੇ ਇੱਕ ਧਮਾਕਾ ਹੋਰ ਵੀ ਕਰਦੀ ਬਾਈ। ਆਧਾਰ ਕਾਰਡ ਲਿਆਓ, ਟਰੈਕਟਰ ਲੈ ਜਾਓ।
ਟਰੈਕਟਰ ਲੈ ਜਾਓ।
ਸਹੀ ਹੈ ਜੀ।
ਲੋਨ ਫਾਈਨੈਂਸ ਵੀ ਹੋ ਜੂਗਾ।
ਠੀਕ ਹੈ ਜੀ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ। ਪੰਜ ਲੱਖ ਤੇ ਸੱਠ ਹਜ਼ਾਰ।
ਪੁਰਾਣਾ ਟਰੈਕਟਰ ਪੰਜ ਲੱਖ ਤੇ ਸੱਠ ਹਜ਼ਾਰ।
ਸੱਠ ਹਜ਼ਾਰ ਦਾ।
ਲੈ ਬਾਈ ਜੀ, ਤੀਹ ਹਜ਼ਾਰ ਰੁਪਇਆ ਉੱਡ ਗਿਆ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਬਾਈ ਕਹਿੰਦਾ ਇੰਨੇ ਦਾ ਕੋਈ ਟਰੈਕਟਰ ਦੇ ਕੇ ਦਿਖਾਵੇ।
ਉਦੋਂ ਬਾਅਦ ਆ ਗਿਆ ਸਪੈਸ਼ਲ ਐਡੀਸ਼ਨਲ ਵੀਹ ਮਾਡਲ।
ਠੀਕ ਹੈ ਜੀ, T X T model ਵਾਲਾ।
ਇਹ ਚੋਂ ਵੀ ਆਪਾਂ ਧਮਾਕਾ ਹੀ ਕਰਾਂਗੇ ਬਾਈ।
ਠੀਕ ਹੈ ਜੀ।
ਨਾਲ ਦੇ ਟਾਇਰ ਆ, ਟੌਪ ਮਾਡਲ ਆ, ਫਸਟ ਪਾਰਟੀ ਆ, ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਇਹਦੇ ਵੀ ਬਾਈ।
ਨਾਲ ਦੇ ਟਾਇਰ ਆ ਗਏ। ਠੀਕ ਹੈ ਜੀ। ਠੀਕ ਹੈ ਜੀ।
ਫਸਟ ਓਨਰ ਆ।
ਫਸਟ ਓਨਰ ਆ ਤੇ ਜੂਜੀ ਗੇਅਰ ਵਾਲਾ।
ਹਾਂਜੀ।
ਤੇ ਵੀਹ ਮਾਡਲ ਆ ਗਿਆ, ਫੁੱਲ ਟਾਪ ਮਾਡਲ ਚ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਸਾਢੇ ਸੱਤ ਲੱਖ ਰੁਪਏ।
ਤੇ ਹੁਣ ਧਮਾਕਾ ਜੀ।
ਇੱਕੋ ਰੇਟ ਪੰਜਾਹ ਹਜ਼ਾਰ ਦਾ ਦੇ,
ਹਾਂਜੀ। ਪੰਜਾਹ ਹਜ਼ਾਰ ਸੱਤ ਦਾ।
ਪੂਰੇ ਸੱਤ ਲੱਖ ਦਾ।
ਲੈ ਬਈ, ਬਾਈ ਕਹਿੰਦਾ ਕੋਈ ਦੇ ਕੇ ਦਿਖਾਵੇ।
ਯਕੀਨ ਆਉਂਦਾ ਬੱਬੂ ਤੈਨੂੰ?
ਤੇ ਇਹ ਤੇ ਵੀ ਆਧਾਰ ਕਾਰਡ ਵਾਲਾ ਕੰਮ ਹੋ ਜੀ।
ਹੋ ਗਈ।
ਇਹ ਤੇ ਵੀ ਆਧਾਰ ਕਾਰਡ ਹੋ ਜੂਗਾ।
ਲੋਨ ਫੈਂਸ ਹੋ ਜੂ।
ਤੇ ਇਹ ਤੇ ਵੀ ਫੁੱਲ ਮੰਨ ਕੇ ਚਲੋ ਆਧਾਰ ਕਾਰਡ ਲਿਆਓ ਤੇ ਟਰੈਕਟਰ ਲੈ ਜਾਓ, ਤੇ ਜਾਂ ਫਿਰ ਟਰੈਕਟਰ ਕੱਟਿਆ ਵੀ ਜਾਊਗਾ।
ਯਾਰ ਬੱਬੂ, ਲਾਇਕ ਤੇਰੀ ਵੀਡੀਓ ਲਾਇਕ ਕਮੈਂਟ ਸ਼ੇਅਰ ਕਰਕੇ ਮੈਨੂੰ ਸ਼ਾਰਟ ਸਕਰੀਨ ਭੇਜ ਦੇ।
ਹਾਂਜੀ। ਹਾਂਜੀ।
ਪੰਜ ਹਜ਼ਾਰ ਤੇਰੇ ਵੱਲੋਂ ਛੱਡਤਾ,
ਪੰਜ ਹਜ਼ਾਰ ਰੁਪਇਆ ਮੇਰੇ ਵੱਲੋਂ। ਤੇ ਜੇ ਹੁਣ
ਛੇ ਪਚਾਨਵੇਂ ਰਹਿ ਗਿਆ।
ਕਹਿੰਦੀ ਹੁਣ ਤਾਂ ਪਚਵੰਜਾ ਹਜ਼ਾਰ ਰੁਪਏ ਦੀ ਛੂਟ ਆ।
ਤੇ ਫੇਸਬੁੱਕ ਦੇ ਉੱਤੇ ਨਾ ਜਾਂ ਕੋਈ ਵੀਡੀਓ ਉੱਤੇ ਵੀਹ ਮਾਡਲ ਦਾ ਰੇਟ ਦੇਖਿਓ ਕਿੰਨਾ, ਅੱਠ ਅੱਠ ਲੱਖ ਰੁਪਇਆ ਪਾਏ ਪਏ ਆ।
ਹਾਂਜੀ। ਠੀਕ ਹੈ ਜੀ। ਲੈ ਵੀ ਇੱਕ ਲੱਖ ਰੁਪਇਆ ਸਸਤਾ ਟਰੈਕਟਰ ਹੈਪੀ ਸ਼ਰਮੇ ਕੋਲੋਂ ਮਿਲਦਾ।
ਇਹ ਆ ਗਿਆ ਬਾਈ ਜੀ ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਾਲ ਦੇ ਆ।
ਠੀਕ ਹੈ ਜੀ।
ਤੇ ਹੁੱਕ ਹੱਕ ਵੀ ਦਿਖਾ ਦੇ, ਘਾਸੇ ਵੀ ਨਹੀਂ ਪਈ ਇਹਦੇ ਬਾਈ।
ਠੀਕ ਹੈ ਜੀ। ਸੋਲਾਂ ਦੇ ਟਾਇਰਾਂ ਚ ਆ ਗਿਆ ਜੀ।
ਸੋਲਾਂ ਦੇ ਟਾਇਰ ਆ।
ਠੀਕ ਹੈ ਜੀ। ਤੇ ਲੈ ਬਾਈ ਜੀ।
ਤੇ ਬੱਬੂ ਮੈਂ ਤੈਨੂੰ ਦੱਸਦਾ, ਆਹ ਚੀਜ਼ਾਂ ਲਾ ਲੈਂਦੇ ਲੋਕ, ਆ ਲੋਹੇ ਦੇ ਲੋਹੇ ਦੇ ਆ ਬਾਈ ਇਹ, ਆਪਾਂ ਲਾਉਂਦੇ ਨਹੀਂ, ਲਾ ਦਿੰਦੇ ਆ ਚੀਜ਼।
ਹਾਂਜੀ। ਇਹ ਆਪਾਂ ਪਹਿਲਾਂ ਵੀ ਦੱਸਿਆ ਸੀ ਨਾ, ਦੂਜੇ ਟਰੈਕਟਰ ਆਏ ਸੀ ਜਿਹੜਾ ਆਪਣੇ ਕੋਲੇ। ਠੀਕ ਹੈ, ਪਲਾਸਟਿਕ ਦੇ ਨਹੀਂ ਹੈਗੇ। ਲਾ ਦਿੰਦੇ ਆ ਬਾਈ ਕਹਿੰਦਾ ਲਾਉਂਦੇ ਨਹੀਂ ਹੈਗੇ।
ਹਾਂ, ਨਵੀਂ ਬੈਟਰੀ ਆ ਬਿਲਕੁਲ, ਸਾਰਾ ਜ਼ਮਾਨਾ, ਡੰਡਾ ਫੱਟੀ ਛਤਰੀ ਤੇ ਟੌਪ ਮਾਡਲ ਆ, ਸਿਕੰਦਰ ਮਾਡਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਐਚ ਡੀ ਐਮ ਵਾਲਾ, ਘੱਟ ਖਰਚੇ ਵਾਲਾ।
ਹਾਂਜੀ। ਤੇ ਮਾੜਾ ਜਿਹਾ ਇਹਦੇ ਤੇ ਰੇਟ ਤੇ ਤੇ ਮਾਡਲ ਤੇ ਮਾਰਦੇ ਕੈਮਰਾ, ਤੇ ਫੇਰ ਆਪਾਂ ਦਿੰਨੇ ਆ ਆਫਰ ਲੋਹੜੀ ਦੇ
ਲਓ ਬਾਈ ਜੀ, ਅਠਾਰਾਂ ਮਾਡਲ ਆ ਤੇ ਅਠਾਰਾਂ ਮਾਡਲ ਆ, ਪੰਜ ਲੱਖ ਸੱਤਰ ਹਜ਼ਾਰ ਰੁਪਇਆ।
ਸੱਤਰ ਹਜ਼ਾਰ।
ਤੇ ਹੁਣ ਲੈ ਵੀ ਆਫਰ ਦੇਵਾਂਗੇ ਆਪਾਂ ਪੰਜਾਹ ਹਜ਼ਾਰ, ਪੰਜ ਲੱਖ ਵੀਹ ਹਜ਼ਾਰ।
ਲੈ ਬਈ ਪੰਜਾਹ ਹਜ਼ਾਰ ਹੈ ਝੋਟਾ ਦੇ, ਮੌਕੇ ਤੇ ਮਾਨਦਾਨ ਹੋਰ ਵੀ ਕਰ ਦੂੰ, ਹੋਰ ਦੱਸ।
ਬਾਕੀ ਦੇ ਮਾਨਤਾਨ ਹੋਰ ਵੀ ਹੋ ਜਾਊਗਾ। ਲੈ ਬਾਈ ਜੀ, ਪੰਜਾਹ ਹਜ਼ਾਰ ਰੁਪਏ ਦੀ ਛੂਟ ਤੇ ਉਹ ਚੋਂ ਹੈਗੀ ਜੀ ਪਚਵੰਜਾ ਹਜ਼ਾਰ ਰੁਪਏ ਦੀ। ਤੇ ਅੱਜ ਖੁੱਲ ਕੇ ਆਫਰ ਦਿੰਦਾ ਬਾਈ ਹੈਪੀ ਸ਼ਰਮਾ।
ਹਾਂਜੀ। ਉਸ ਤੋਂ ਬਾਅਦ ਸੋਨਾਲੀਕਾ ਤੁਹਾਨੂੰ ਪੰਜਾਹ ਵਾਲਾ
ਤੇ ਅਗਲਾ ਜੀ ਲਓ ਜੀ, ਪੰਜਾਹ ਦੀ ਵੀ ਡਿਮਾਂਡ ਕਹਿੰਦੇ ਬਹੁਤ ਜ਼ਿਆਦਾ ਹੈਗੀ। ਤੇ ਇਹ ਵੀ ਸਾਰਾ ਓਰੀਜਨਲ ਹੀ ਹੈ ਜੀ।
ਦੋ ਹਜ਼ਾਰ ਅੱਠ ਮਾਡਲ ਆ ਬਾਈ, ਪਿਛਲੇ ਸੱਠ ਪੈਂਹਠ ਪੈਸੇ ਟਾਇਰ ਆ, ਮੂਹਰਲੇ ਹੈਗੇ ਆ ਅੱਸੀ ਪਚਾਸੀ ਪੈਸੇ, ਨੱਬੇ ਪੈਸੇ ਟਾਇਰ ਹੈਗੇ ਆ, ਨਵੇਂ ਆ ਟਾਇਰ ਤਾਂ।
ਠੀਕ ਹੈ ਜੀ। ਠੀਕ, ਨਵੀਂ ਪਈ ਹੈਗੇ। ਲੈ ਵੀ ਨਵੀਂ ਪਈ। ਠੀਕ ਹੈ ਜੀ।
ਤੇ ਹਰਿਆਣਾ ਨੰਬਰ ਆ।
ਠੀਕ ਹੈ ਜੀ।
ਇਹ ਵੀ ਉਨੇ ਦਾ ਦੇਵਾਂਗੇ ਜੇ ਕਿਸੇ ਨੇ ਜਿੰਨ ਮਤਲਬ ਨਹੀਂ ਦਿੱਤਾ ਦੇਣਾ।
ਲੈ ਵੀ ਅੱਠ ਮਾਡਲ ਆ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ।
ਪੈਂਹਠ ਹਜ਼ਾਰ ਡਿਮਾਂਡ, ਇੱਕੋ ਰੇਟ
ਹਾਂਜੀ।
ਦੋ ਲੱਖ ਤੇ ਤੀਹ ਹਜ਼ਾਰ ਦਾ। ਯੈਸ ਨੋ।
ਲੈ ਜੈਸ ਨੋ ਦੋ ਲੱਖ ਤੀਹ ਹਜ਼ਾਰ ਰੁਪਏ ਦਾ।
ਹਾਂਜੀ।
ਤੇ ਲਓ ਬਾਈ ਜੀ, ਪੈਂਤੀ ਹਜ਼ਾਰ ਰੁਪਇਆ ਇਹ ਝੋੜ ਗਿਆ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਓਕੇ ਰਿਪੋਰਟ ਦੇ। ਤਾਂ ਵੀ ਅਗਲਾ ਸੋਨਾਲੀਕਾ ਸੱਤ ਸੌ ਤੀਹ ਦਾ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ?
ਤੇ ਟੱਪੇ ਪਿਛਲੇ ਹੈਗੇ ਬਾਈ ਯਾਰ ਸੱਤਰ ਕੇ ਪੈਸੇ, ਮੂਹਰਲੇ ਨੱਬੇ ਕੇ ਪੈਸੇ ਆ।
ਠੀਕ ਹੈ ਜੀ, ਕੰਪਨੀ ਦੇ ਠੀਕ ਹੈ ਜੀ, ਸੀਐਡ ਕੰਪਨੀ ਦੇ ਨੇ ਜੀ।
ਤੇ ਸਾਰਾ ਰੀਜਨਲ ਆ ਬਾਈ।
ਠੀਕ ਹੈ ਜੀ।
ਤੇ ਇੱਕੀ ਮਾਡਲ ਆ,
ਇੱਕੀ ਮਾਡਲ ਹੈਗਾ, ਦੋ ਸਿਲੰਡਰ ਹੈਗਾ ਤੇ ਬਠਿੰਡੇ ਦਾ।
ਦੋ ਸਿਲੰਡਰ ਆ ਤੇ ਪੰਜਾਬ ਨੰਬਰ ਬਠਿੰਡਾ, ਠੀਕ ਆ। ਇਹ ਨਾ ਆਪਣੇ ਗੁਆਂਢੀਆਂ ਦਾ ਟਰੈਕਟਰ ਆ ਤੇ ਕਰੂ ਸਾਢੇ ਤਿੰਨ ਡਿਮਾਂਡ ਆ ਤੇ ਸਵਾ ਤਿੰਨ ਦਾ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਹੈ ਜੀ, ਕਰੂ ਟਰੈਕਟਰ ਕਹਿ ਦਈਏ। ਠੀਕ ਹੈ ਜੀ, ਇੱਕੀ ਮਾਡਲ ਹੈਗਾ। ਠੀਕ ਹੈ ਜੀ, ਤੇ ਬਾਰਾਂ ਦੇ ਟਾਇਰਾਂ 'ਚ ਜੀ, ਸਾਦੀ ਕਟਾਈ ਵਾਲਾ ਆ ਗਿਆ। ਠੀਕ ਹੈ ਬਾਈ। ਤੇ Arjun
ਉਸ ਤੋਂ ਬਾਅਦ ਆ Arjun। ਪਹਿਲਾਂ ਮੈਂ ਕਹੇ ਨਾ ਬੱਬੂ, ਉਹ ਡੈਕ ਜਾਂ ਲਾਉਣਗੇ, ਉਹ
ਇਹ ਲਾਉਣਗੇ ਆਪਾਂ, ਮੈਂ ਪਹਿਲੀ ਗੱਲ ਕਰਦਾ ਉਹਨਾਂ ਦਾ ਵੀ ਡੈਕ ਨਾਲ ਜਾਊਗਾ ਜਾਂ ਨਹੀਂ, ਤੇ ਬਾਕੀ ਡੈਕ ਬਾਈ।
ਡੈਕ ਲਾਉਣਗੇ, ਡੰਡਾ ਫੱਟੀ ਹੈਗੀ ਆ, ਸਾਰਾ ਰੀਜਨਲ ਆ, ਗੇਅਰ ਇੰਜਨ ਦਾ ਬਾਈ ਓਕੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਟਾਇਰ ਟੱਪੇ ਨੇ
ਪੰਜਾਬ ਟਾਇਰ ਟੱਪਾ ਨਵੇਂ ਆ ਬਈ, ਮੂਹਰਲੇ ਦਾ ਬਿਲਕੁਲ ਨਵੇਂ ਆ ਬਾਈ, ਬੰਚ ਵੀ ਨਹੀਂ ਬੜਿਆ ਹਜੇ ਪਾ ਕੇ।
ਸੀਐਟ ਕੰਪਨੀ ਦੇ। ਠੀਕ ਹੈ ਜੀ,
ਪਿਛਲੇ ਬਾਈ ਨੱਬੇ ਪੈਸੇ ਹੈਗੇ ਆ।
ਠੀਕ ਹੈ, ਨੱਬੇ ਪਚਾਨਵੇਂ ਪੈਸੇ।
ਠੀਕ ਹੈ ਜੀ। ਛੇ ਸੌ ਪੰਜ ਅਲਟਰਾ ਬਾਈ, ਪੰਜਾਬ ਨੰਬਰ ਮਾਨਸਾ, ਦੋ ਹਜ਼ਾਰ ਤੇਰਾਂ ਮਾਡਲ ਆ, ਡਿਮਾਂਡ ਹੈਗੀ ਚਾਰ ਲੱਖ ਪੰਦਰਾਂ ਹਜ਼ਾਰ।
ਠੀਕ ਠੀਕ ਹੈ ਜੀ, ਮਾਨਸਾ ਪੀ ਬੀ ਇਕੱਤੀ। ਠੀਕ ਹੈ ਜੀ। ਤੇ ਜੇ ਹੈਪੀ ਜਿਹੜੇ ਹਿਸਾਬ ਨਾਲ ਆਪਾਂ ਕੰਡੀਸ਼ਨ ਲਾਈਏ ਹਨਾ ਟਰੈਕਟਰ ਦੀ, ਸੋਹ ਲਾ ਕੇ ਕੰਮ ਵਾਲਾ ਹੈ ਨਾ ਪੂਰਾ ਐਨ ਕੋਕਾ ਪੀਸ ਪਿਆ।
ਬਾਈ ਯਾਰ ਕੋਕਾ ਪੀਸੀ ਹੈ ਬਾਈ ਯਾਰ,
ਲੈ ਬਈ ਕੰਡੀਸ਼ਨ ਚੈੱਕ ਕਰ ਲਓ, ਟਰੈਕਟਰ ਪੂਰਾ ਕੋਕਾ ਪੀਸ ਪਿਆ, ਨਵੇਂ ਵਾਂਗੂ ਪਿਆਗਾ, ਸੋਹ ਲਾ ਕੇ ਵਾਲਾ ਕੰਮ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਚਾਰ ਲੱਖ ਪੰਦਰਾਂ ਹਜ਼ਾਰ।
ਠੀਕ ਹੈ ਜੀ, ਤੇ ਹੁਣ ਮਾਨਤਾਨ ਕਰਾ ਦੀ ਜੀ।
ਅੰਕਲ ਖੜੇ, ਮੈਨੂੰ ਡਰ ਲੱਗਦਾ ਅੰਕਲ ਤੇ, ਜੇ ਮੈਂ ਬੋਲਤਾ ਅੰਕਲ ਲੜਨਾ ਪੈਣਾ।
ਤੇ ਅੰਕਲ ਤੋਂ ਪੁੱਛ ਲੈਣੇ।
ਪਹਿਲਾਂ ਮੈਂ ਪਹਿਲਾਂ ਕਹਤਾ ਨਾ ਉਹ ਡੈਕ ਲਾਉਣਗੇ,
ਹਾਂਜੀ, ਮੈਂ ਪਹਿਲੇ ਪੁੱਛ ਲੈਣਾ ਉਹਨਾਂ ਦਾ ਵੀ ਹਾਂ ਵੀ ਡੈਕ ਜਾਊਗਾ ਜਾਂ ਨਾ।
ਹਾਂ ਨਹੀਂ ਲਾਉਣਗੇ।
ਠੀਕ ਹੈ ਜੀ, ਡੈਕ ਲਾਉਣਗੇ।
ਇੱਕੋ ਹੀ ਰੇਟ ਕਹੂੰਗਾ ਬਾਈ, ਇੱਕੋ ਹੀ, ਤਿੰਨ ਲੱਖ ਤੇ ਨੱਬੇ ਹਜ਼ਾਰ, ਜੈਸ ਨੋ।
ਹਾਂਜੀ, ਜੈਸ ਨੋ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦਾ।
ਹਾਂ, ਆਹ ਟਰੈਕਟਰ ਦੀ ਆਪਾਂ ਉਨੇ ਦਾ ਦੇਵਾਂਗੇ ਆਸ਼ਾ, ਜਿੰਨੇ ਦਾ ਕਿਸੇ ਨੇ ਮਿਲਣਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਵੀ ਪੀ ਬੀ ਇਕਵੰਜਾ ਨੰਬਰ ਹੈਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ?
ਮਾਨਸਾ ਨੰਬਰ ਆ, ਸਰਦੂਲਗੜ੍ਹ ਦਾ ਨੰਬਰ ਆ ਬਾਈ ਇਹਦਾ।
ਠੀਕ ਹੈ ਜੀ,
ਸਾਰਾ ਓਰੀਜਨਲ ਆ। ਪਿਛਲੇ ਟਾਇਰ ਹੈਗੇ ਨੱਬੇ ਪੈਸੇ, ਪਚਾਸੀ ਕੁ ਪੈਸੇ ਹੈਗੇ ਆ, ਮੂਹਰਲੇ ਸੱਤਰ ਕੇ ਪੈਸੇ ਆ।
ਠੀਕ ਹੈ ਜੀ, ਠੀਕ ਹੈ ਜੀ,
ਦੋ ਪੈਂਤੀ ਡਿਮਾਂਡ ਆ,
ਠੀਕ ਹੈ ਜੀ। ਤੇ
ਟਰੈਕਟਰ ਦੇ ਦਾਂਗੇ ਦੋ ਲੱਖ ਤੇ ਵੀਹ ਹਜ਼ਾਰ।
ਦੋ ਲੱਖ ਤੇ ਵੀਹ ਹਜ਼ਾਰ ਦਾ।
ਛੇਤੀ ਬੋਲ, ਛੇਤੀ।
ਤੇ ਲੋਨ ਵਗੈਰਾ ਹੋ ਜੂ ਜੀ ਇਹ ਤੇ?
ਇਹ ਤੇ ਲੋਨ ਹੋ ਜੂ ਬਾਈ, ਜਿੰਨੇ ਦਾ ਟਰੈਕਟਰ ਉਹਨੇ ਦਾ ਹੀ ਲੋਨ, ਉਹਨੇ ਦਾ ਹੀ ਲੋਨ ਆ।
ਠੀਕ ਹੈ ਜੀ, ਜਿੰਨੇ ਦਾ ਟਰੈਕਟਰ ਉਹਨੇ ਦੀ ਲੋਨ। ਠੀਕ ਹੈ ਜੀ। ਤੇ ਅਗਲਾ ਹੈਗਾ ਬਾਈ ਜੀ ਫਾਰਮ ਟਰੈਕ ਪੰਜਾਹ ਦਾ।
ਸਤਾਨਵੇਂ ਮਾਡਲ ਆ ਬਾਈ, ਸਾਰਾ ਓਰੀਜਨਲ ਆ, ਮਗਰਿਆਰ ਰੰਗ ਹੋਇਆ ਇਕੱਲੇ, ਸਵਾ ਲੱਖ ਰੁਪਏ ਡਿਮਾਂਡ ਆ, ਇੱਕ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਟਾਇਰ ਟੱਪੇ ਜੀ?
ਉਸ ਤੋਂ ਬਾਅਦ ਹੈਗਾ ਬਾਨਵੇਂ ਮਾਡਲ ਬਾਈ, ਦੋ ਸੌ ਪੰਤਾਲੀ ਮੈਸੀ, ਟਾਇਰ ਪੈਂਤੀ ਕੁ ਪੈਸੇ ਆ, ਗੇਅਰ ਇੰਜਨ ਓਕੇ ਆ, ਇੱਕ ਲੱਖ ਪੰਜ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਆਪਾਂ ਇੱਕੋ ਹੀ ਰੇਟ ਪਚਾਸੀ ਹਜ਼ਾਰ, ਜੈਸ ਨੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪਚਾਸੀ ਹਜ਼ਾਰ ਦਾ। ਲੈ ਵੀ ਪਚਾਸੀ ਹਜ਼ਾਰ ਰੁਪਏ ਦਾ, ਜੈਸ ਜਾਂ ਨੋ। ਤੇ ਠੀਕ ਹੈ ਜੀ, ਜਿੰਨੇ ਦਾ ਟਰੈਕਟਰ ਉਹਨੇ ਦਾ ਲੋਨ।
ਉਸ ਤੋਂ ਬਾਅਦ ਇੱਕੀ ਮਾਡਲ ਬਾਈ, ਸਾਰਾ ਓਰੀਜਨਲ ਰੁਪਈਆ, ਨਾਲ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਬਾਈ।
ਠੀਕ ਹੈ ਜੀ।
ਤਿੰਨ ਸੌ ਘੰਟਾ ਚੱਲਿਆ ਬਾਈ ਹਜੇ।
ਤਿੰਨ ਸੌ ਘੰਟਾ ਚੱਲਿਆ, ਨਾਲ ਦੇ ਟਾਇਰ ਨੇ ਬਾਈ ਜੀ, ਕੰਡੀਸ਼ਨ ਦਾ ਓਕੇ ਪੈਗਾ। ਇੱਕੀ ਮਾਡਲ ਆ, ਕੀ ਡਿਮਾਂਡ ਹੈ ਜੀ ਇਹਦੀ?
ਤਿੰਨ ਬੱਤੀ ਡਿਮਾਂਡ ਆ ਬਾਈ।
ਠੀਕ ਹੈ ਜੀ।
Trecter ਦੇ ਦਾਂਗੇ ਇੱਕੋ ਹੀ ਰੇਟ ਤਿੰਨ ਵੀਹ ਦਾ।
ਤੇ ਲੋਨ ਵਗੈਰਾ ਜੀ?
ਲੋਨ ਵਗੈਰਾ ਹੋ ਜੂ।
ਠੀਕ ਹੈ, ਲੋਨ ਵਗੈਰਾ ਹੋ ਜਾਊਗਾ।
ਉਸ ਤੋਂ ਬਾਅਦ ਫੇਰ ਆ ਗਿਆ ਇੱਕੀ ਮਾਡਲ ਬਾਈ।
ਠੀਕ ਹੈ ਜੀ।
ਪਿਛਲੇ ਟਾਇਰ ਚਾਰੇ ਟਾਇਰ ਹੈਗੇ ਨੱਬੇ ਪੈਸੇ।
ਠੀਕ ਹੈ ਜੀ, ਲੈ ਵੀ ਮਾਰਕਾ ਵੀ ਦਿਖਾ ਦਿੰਦੇ।
ਤੇ ਸਾਰਾ ਓਕੇ ਆ ਬਾਈ, ਗੇਅਰ ਇੰਜਨ ਦਾ ਸਾਰਾ ਸਮਾਨ ਲੈਦਾ ਵੀ, ਡੰਡਾ ਪੱਟੀ ਛੱਤਰੀ ਸਭ ਕੁਛ।
ਠੀਕ ਹੈ ਜੀ। ਤੇ ਲਓ ਬਈ, ਕੰਡੀਸ਼ਨ ਚੈੱਕ ਕਰ ਲਓ ਤੇ।
ਤੇ ਡਿਮਾਂਡ ਹੈਗੇ ਤਿੰਨ ਤਿੰਨ ਲੱਖ ਤੇ ਸਤਾਰਾਂ ਹਜ਼ਾਰ ਆ।
ਠੀਕ ਹੈ ਜੀ।
Trecter ਦੇ ਦਾਂਗੇ ਬਾਈ ਤਿੰਨ ਦੋ ਲੱਖ ਤੇ ਪਚਾਨਵੇਂ, ਦੋ ਲੱਖ ਪਚਾਨਵੇਂ ਹਜ਼ਾਰ ਦਾ। ਚਾ- ਚਾਰੇ ਪਾਸੋਂ ਦਿਖਾ ਦੇ।
ਠੀਕ ਹੈ ਜੀ। ਲੈ ਬਈ, ਕੰਡੀਸ਼ਨ ਚੈੱਕ ਕਰ ਲਓ, ਮੇਰਾ ਪੂਰੇ ਸਾਫ ਪੈਣਗੇ ਤੇ ਓਕੇ ਰਿਪੋਰਟ ਦੇ ਪੈਣਗੇ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ।
ਮੋਬਾਈਲ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਬਹੁਤ ਬਹੁਤ ਧੰਨਵਾਦ ਬਾਈ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਚਲੋ ਬਾਈ ਜੀ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਦੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।